ਹਾਂਜੀ, ਅੱਜ ਤਾਂ ਕੁੜੀਓ ਆਪਣੇ ਪਿੱਤਲ ਦੇ ਆਪਣਾ ਰੰਗ ਵੀ ਪਿੱਤਲ ਵਰਗਾ ਕਰ ਦੇਣਾ ਹੈਗਾ। ਤੇ ਇਹ ਕਰਾਮਾਤੀ ਜਿਹੜਾ ਨੁਸਖਾ ਹੈਗਾ ਤੇ ਤੁਸੀਂ ਵੀ ਬਣਾਓ ਭਾਈ ਤੇ ਆਪਦੇ ਰੰਗ ਨੂੰ ਕਰੋ ਤੁਸੀਂ ਸਾਫ਼ ਸੁਥਰਾ। ਤੇ ਮੈਂ ਤੁਹਾਨੂੰ ਦੱਸਦੀ ਹਾਂ ਪਿੱਤਲ ਦੇ ਗੁਣ।
ਮੈਂ ਤੁਹਾਨੂੰ ਦਿਖਾਉਣੀ ਆ ਇਹ ਪਿੱਤਲ ਦੇ ਭਾਂਡਿਆਂ ਦਾ ਰਾਜ, ਵੀ ਪਿੱਤਲ ਆਪਣੇ ਰੰਗ ਨੂੰ ਕਿਵੇਂ ਗੋਰਾ ਕਰਦਾ ਤੇ ਕਿਵੇਂ ਆਪਣਾ ਰੰਗ ਨੂੰ ਇਹ ਸਾਫ਼ ਕਰਦਾ ਹੈਗਾ। ਆਪਾਂ ਕੀ ਹੈ ਨਾ, ਹੁਣ ਇਹਨਾਂ ਦਾ ਖਹਿੜਾ ਦਿੱਤਾ ਛੱਡ ਤੇ ਆਪਾਂ ਹੁਣ ਪੈ ਗਏ ਜੀ ਸਟੀਲ ਦੇ ਵਿੱਚ ਤੇ ਕੰਚ ਦੇ ਵਿੱਚ ਜ਼ਿਆਦਾ। ਇਹ ਦੋ ਚੀਜ਼ਾਂ ਨੇ ਜਿਹੜਾ ਆਪਣੇ ਰੰਗ ਨੂੰ ਇਹਨਾਂ ਨੇ ਚਮਕਾ ਦੇਣਾ ਹੈਗਾ ਤੇ ਇਹਨਾਂ ਨੇ ਇੱਕਦਮ ਆਪਣਾ ਰੰਗ ਗੋਰਾ ਕਰ ਦੇਣਾ। ਮੈਂ ਤੁਹਾਨੂੰ ਵਰਤਣ ਦਾ ਤਰੀਕਾ ਦੱਸੂ ਵੀ ਆਹ ਦੋ ਚੀਜ਼ਾਂ ਲੈਣੀਆਂ ਨੇ ਆਪਾਂ ਤੇ ਇਹਨਾਂ ਨੇ ਆਪਣੇ ਰੰਗ ਨੂੰ ਕਿਵੇਂ ਗੋਰਾ ਕਰ ਦੇਣਾ ਹੈਗਾ ਤੇ ਕਿਵੇਂ ਪਿੱਤਲ ਦਾ ਅਰਕ ਆਪਣੇ ਮਤਲਬ ਕਿ ਚਮੜੀ ਦੇ ਉੱਤੇ ਇਹਨੇ ਆਪਦੀ ਇਹਦੀ ਜਿਹੜੀ ਹੁੰਦੀ ਹੈ ਪਿੱਤਲ ਦੀ ਪਾਣ ਵੀ ਆਪਣੇ ਸਕਿਨ ਦੇ ਉੱਤੇ ਕਿਵੇਂ ਚੜ੍ਹਦੀ ਹੈਗੀ ਹੈ। ਠੀਕ ਹੈ, ਅਗਰ ਤੁਸੀਂ ਵੀ ਜਿਵੇਂ ਮੈਂ ਤੁਹਾਨੂੰ ਦੱਸੀ ਜਾਂਦੀ ਹਾਂ ਐਵੇਂ ਇਹਨੂੰ ਵਰਤੋਂਗੇ, ਇਹ ਤਰੀਕਾ ਤੁਸੀਂ ਵਰਤੋਂਗੀਆਂ ਤੇ ਮੈਂ ਕਹਿੰਦੀ ਹਾਂ ਤੁਹਾਡਾ ਚਿਹਰਾ ਚਮਕਣ ਲੱਗ ਜੂਗਾ, ਤੁਹਾਡੀ ਬੋਡੀ ਨੇ ਚਮਕ ਜਾਣਾ ਹੈਗਾ। ਤੇ ਤੁਸੀਂ ਇਹ ਤਰੀਕਾ ਮੇਰੇ ਵਾਲਾ ਵਰਤਿਓ ਤੇ ਆ ਜਾਓ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹ ਪਿੱਤਲ ਦੇ ਭਾਂਡਿਆਂ ਨੂੰ ਕਿਵੇਂ ਆਪਾਂ ਵਰਤੋਂ 'ਚ ਲੈਣਾ ਤੇ ਕਿਵੇਂ ਆਪਾਂ ਇਹਨਾਂ ਨੂੰ ਤਿਆਰ ਕਰਨਾ ਹੈਗਾ ਜੀ, ਇਹਦੇ ਵਿੱਚ ਕਿਵੇਂ ਆਪਾਂ ਸਮਾਨ ਤਿਆਰ ਕਰਨਾ। ਆਪਣੀ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ ਤੇ ਆਪਾਂ ਤੁਹਾਨੂੰ ਸਾਰਾ ਕੁਝ ਦੱਸਣ ਲੱਗੇ ਹਾਂ। ਆ ਜਾਓ ਫਿਰ ਆਪਾਂ ਦੱਸੀਏ ਤੁਹਾਨੂੰ ਵੀ ਆਪਾਂ ਇਹਨੂੰ ਕਿਵੇਂ ਵਰਤਣਾ ਹੈਗਾ। ਆਪਾਂ ਨੇ ਕੀ ਲਿਆ ਬੇਟਾ, ਆਹ ਦੇਖੋ ਤੁਸੀਂ, ਆਪਾਂ ਕੌਲੀ ਰੱਖਤੀ ਇੱਧਰ ਤੇ ਆਪਾਂ ਨੇ ਇਹਦੀ ਖਾਤਰ ਲੈਣਾ ਹੈਗਾ ਜੀ ਘਿਓ। ਇੰਨਾ ਆਪਾਂ ਘਿਓ ਲੈ ਲੈਣਾ ਇਹਦੀ ਖਾਤਰ, ਠੀਕ ਹੈ ਜੀ। ਘਿਓ ਲੈ ਕੇ ਆਪਾਂ ਤੇ ਇਹਦੇ ਵਿੱਚ ਆਪਾਂ ਨੇ ਕੀ ਕਰਨਾ, ਥੋੜ੍ਹਾ ਜਿਹਾ ਪਾਣੀ ਪਾ ਲੈਣਾ। ਹਾਂ ਲਓ ਜੀ, ਆਪਾਂ ਪਾਤਾ ਇਹਦੇ ਵਿੱਚ ਪਾਣੀ। ਆਪਾਂ ਨਾਲ ਦੀ ਨਾਲ ਪਾਣੀ ਪਾਈ ਜਾਣਾ ਦੇਖ ਕੇ। ਤੇ ਹੁਣ ਆਪਾਂ ਪਿੱਤਲ ਦੀ ਕੌਲੀ ਲੈ ਲੈਣੀ ਹੈ ਤੇ ਇਹਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਮਸਲਣਾ ਸਟਾਰਟ ਕਰ ਦੇਣਾ ਤਾਂ ਕਿ ਇਹ ਪਿੱਤਲ ਵੀ ਨਾਲ ਨਾਲ ਘਸੇ ਤੇ ਨਾਲ ਨਾਲ ਇਹ ਘਿਓ ਵੀ ਆਪਣਾ ਤਿਆਰ ਹੋਈ ਜਾਵੇ। ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਆਪਾਂ ਰਗੜੀ ਜਾਣਾ ਹੈਗਾ ਤਾਂ ਕਿ ਜਿਹੜਾ ਪਿੱਤਲ ਦਾ ਆਪਣੇ ਮਤਲਬ ਕਿ ਧਾਤ ਹੈ ਨਾ, ਇਹ ਆਪਣੇ ਨਾਲ ਰਲਣ ਲੱਗ ਜੇ ਇਹ ਇਹਦੇ ਵਿੱਚ ਜਿਹੜਾ ਆਪਾਂ ਇਹ ਘਿਓ ਪਾਇਆ ਇਹਦੇ ਵਿੱਚ। ਠੀਕ ਹੈ ਜੀ। ਇਹਨੂੰ ਆਪਾਂ ਇੱਕ ਵਾਰੀ ਮਤਲਬ ਜਦੋਂ ਆਪਾਂ ਸ਼ੁਰੂ ਹੋ ਗਏ ਨਾ ਪਾਣੀ ਪਾ ਕੇ, ਤੇ ਘੱਟੋ ਘੱਟ ਇਹਨੂੰ ਆਪਾਂ ਇਸ ਤਰ੍ਹਾਂ 20-25 ਵਾਰ ਇਹਨੂੰ ਇਸ ਤਰ੍ਹਾਂ ਮਤਲਬ ਕਿ ਘਸਾਉਣਾ ਹੈ। ਠੀਕ ਹੈ ਜੀ। ਆਹ ਲਓ ਜੀ, ਹੁਣ ਇਹ ਹੋਣ ਲੱਗ ਗਿਆ ਜੀ ਤਿਆਰ। ਆਪਾਂ ਇਹਨੂੰ ਇਸ ਤਰ੍ਹਾਂ ਲਾਹ ਲੈਣਾ ਹੈਗਾ। ਦੁਬਾਰਾ ਫੇਰ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਹੈਗਾ। ਆਹ ਦੇਖੋ ਤੁਸੀਂ, ਘਸਾਉਣਾ ਹੈ ਜੀ ਇਹਨੂੰ ਪੂਰਾ, ਘੱਟੋ ਘੱਟ ਇਹਨੂੰ ਮਤਲਬ ਕਿ 100 ਵਾਰੀ ਤਾਂ ਇਹਨੂੰ ਇਹਦਾ ਰਗੜਾ ਲੱਗਣਾ ਚਾਹੀਦਾ ਜੀ ਘੱਟੋ ਘੱਟ, ਠੀਕ ਹੈ ਜੀ। 100 ਵਾਰੀ ਤਾਂ ਇਹਨੂੰ ਘੱਟੋ ਘੱਟ ਇਹਦਾ ਰਗੜਾ ਲੱਗਣਾ ਚਾਹੀਦਾ। ਪਾਣੀ ਆਪਾਂ ਬਦਲ ਬਦਲ ਕੇ ਪਾ ਲੈਣਾ ਕੁੜੀਓ, ਬਣਾਇਆ ਕਰੋ ਇਹੋ ਜਿਹੀਆਂ ਚੀਜ਼ਾਂ, ਇਹਨਾਂ ਤੇ ਕੋਈ ਮੁੱਲ ਨਹੀਂ ਲੱਗਦਾ, ਘਰੇ ਚੀਜ਼ਾਂ ਪਈਆਂ ਹੁੰਦੀਆਂ ਨੇ ਆਪਣੀਆਂ। ਤੇ ਦੇਖੋ ਇਹ ਜਿਹੜੀਆਂ ਦੀ ਆਪਾਂ ਚੀਜ਼ ਦੀ ਆਪਾਂ ਮੁੱਲ ਹੀ ਨਹੀਂ ਪਾਇਆ ਸੀਗਾ ਹਨਾ, ਆਪਣੇ ਬਜ਼ੁਰਗਾਂ ਨੇ ਕੀ ਕੀਤਾ, ਜਦੋਂ ਸਟੀਲ ਆ ਗਈ ਨਾ ਤੇ ਗੱਟੇ ਭਰ ਭਰ ਕੇ ਭਾਈ ਤੇ ਸਾਰੇ ਪਿੱਤਲ ਦੇ ਤੇ ਚੱਕ ਕੇ ਤੇ ਫੜਾ ਜਾਂਦੇ ਉਹਨਾਂ ਨੂੰ ਭਾਂਡਿਆਂ ਵਾਲਿਆਂ ਨੂੰ। ਤੇ ਹੁਣ ਲੋਕ ਤਰਸਦੇ ਨੇ ਇਹਨਾਂ ਚੀਜ਼ਾਂ ਨੂੰ ਹਨਾ। ਆਹ ਦੇਖੋ ਤੁਸੀਂ, ਹੁਣ ਆਪਾਂ ਕੀ ਕਰਨਾ ਨਾ, ਇੱਕ ਵਾਰੀ ਰੁਕੋ ਤੁਸੀਂ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਆਪਾਂ ਨੇ ਭਾਂਡਾ ਲੈ ਲਿਆ ਤੇ ਆ ਪਾਣੀ ਆਪਾਂ ਨੇ ਇਹਦੇ ਵਿੱਚੋਂ ਕੱਢ ਦੇਣਾ ਹੈਗਾ। ਆਹ ਦੇਖੋ ਤੁਸੀਂ, ਆਪਣੀ ਕਰੀਮ ਨਹੀਂ ਨਿਕਲੂਗੀ, ਇਕੱਲਾ ਪਾਣੀ ਪਾਣੀ ਨਿਕਲੂਗਾ ਇਹਦੇ ਵਿੱਚੋਂ। ਓਕੇ, ਤੇ ਹੁਣ ਆਪਾਂ ਇਹਨੂੰ ਕਰ ਦਿੰਨੇ ਆ ਪਾਸੇ ਤੇ ਆਪਾਂ ਨੇ ਕੀ ਕਰਨਾ ਜੀ, ਪਾਣੀ ਹੋਰ ਲੈ ਲੈਣਾ ਹੈਗਾ। ਆਹ ਲਓ ਜੀ, ਪਾਣੀ ਆਪਾਂ ਹੋਰ ਲੈ ਲਿਆ। ਪਾਣੀ ਹੋਰ ਲੈ ਕੇ ਆਪਾਂ ਇਹਨੂੰ ਫੇਰ ਮਤਲਬ ਕਿ ਸ਼ੁੱਧ ਕਰਨ ਲੱਗ ਗਏ, ਠੀਕ ਹੈ ਜੀ। ਆਹ ਦੇਖੋ ਤੁਸੀਂ, ਜਦੋਂ ਦੁਬਾਰਾ ਪਾਣੀ ਪਾਉਂਦੇ ਆ ਫੇਰ ਇਹ ਚਿਪਣ ਲੱਗ ਜਾਂਦਾ ਹੈਗਾ। ਇੱਕ ਵਾਰੀ ਤਰਵਰ ਤਰ ਹੋ ਜਾਂਦਾ, ਫਿਰ ਚਿਪਣ ਲੱਗ ਜਾਂਦਾ। ਆਹ ਦੇਖੋ ਤੁਸੀਂ, ਆਹ ਲਓ ਜੀ, ਹੁਣ ਆਪਾਂ ਇਹਦਾ ਦਿੱਤਾ ਪਾਣੀ ਕੱਢ, ਠੀਕ ਹੈ ਜੀ। ਪਾਣੀ ਕੱਢਤਾ ਕੁੜੀਓ, ਆਪਾਂ ਕਈ ਵਾਰ ਇਹ ਦਿਖਾਉਣਾ ਹੈਗਾ, ਮਤਲਬ ਕਿ ਪਾਣੀ ਇਹਦੇ ਵਿੱਚ ਪਾਉਣਾ। ਮੈਂ ਤਾਂ ਵੀਡੀਓ ਦਾ ਕਰਕੇ ਤੁਹਾਨੂੰ ਮਤਲਬ ਕਿ ਅੱਧਾ ਵੀ ਆਪ ਬਣਾ ਕੇ ਲੰਮੀ ਵਾਲੀ ਬਣਦੀ ਸੀ, ਇਹਨੂੰ ਰਗੜ ਕੇ ਚੰਗੀ ਤਰ੍ਹਾਂ ਫੇਰ ਤੁਹਾਨੂੰ ਦਿਖਾਈ ਜਾਂਦੀ ਆ। ਆਪਾਂ ਇਹਨੂੰ ਕਰ ਲੈਣਾ ਜੀ ਇਕੱਠੀ, ਠੀਕ ਹੈ ਜੀ। ਸਾਰੀ ਕਰੀਮ ਆਪਾਂ ਨੇ ਇਕੱਠੀ ਕਰ ਲੈਣੀ ਹੈਗੀ ਹੈ। ਇਕੱਠੀ ਕਰਕੇ ਇਹਨੂੰ ਕਰੀਮ ਨੂੰ ਆਪਾਂ ਪਾ ਲੈਣਾ ਹੈ ਡੱਬੀ ਦੇ ਵਿੱਚ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਆਪਾਂ ਇਹ ਇੱਕ ਤਰ੍ਹਾਂ ਦਾ ਮੋਇਸਚਰਾਈਜ਼ਰ ਤਿਆਰ ਕਰ ਲਿਆ, ਠੀਕ ਹੈ ਜੀ। ਆ ਮੇਰੇ ਕੋਲ ਡੱਬੀ ਵੱਡੀ ਪਈ ਸੀ ਭਾਈ, ਮੈਂ ਤੁਹਾਨੂੰ ਪਾ ਕੇ ਦਿਖਾ ਦਿੰਨੀ ਆ, ਤੇ ਤੁਸੀਂ ਆਪਦੇ ਮੇਚ ਦੀ ਲਿਆਇਓ ਛੋਟੀ, ਮਤਲਬ ਕਿ ਇਹਦਾ ਥੋੜਾ ਬਣਾ ਲਿਓ, ਫਿਰ ਤੁਸੀਂ ਇਹਨੂੰ ਜ਼ਿਆਦਾ ਬਣਾ ਲਿਓ। ਪਰ ਜਿਹੜਾ ਇਹ ਪਿੱਤਲ ਹੈ ਨਾ, ਆ ਪਿੱਤਲ ਬਹੁਤ ਹੀ ਕੰਮ ਦੀ ਚੀਜ਼ ਹੈਗੀ ਆ। ਪਿੱਤਲ ਜਦੋਂ ਆਪਣੇ ਮਤਲਬ ਆਪਾਂ ਪਿੱਤਲ ਦੇ ਭਾਂਡੇ 'ਚ ਪੀਂਦੇ ਵੀ ਆ ਨਾ, ਜਿਹੜੀ ਇਹ ਧਾਤ ਹੁੰਦੀ ਹੈ ਪਿੱਤਲ ਹਨਾ, ਬਹੁਤ ਹੀ ਵਧੀਆ ਚੀਜ਼ ਹੁੰਦੀ ਜੀ, ਆਪਣਾ ਰੰਗ ਵੀ ਪਿੱਤਲ ਵਰਗਾ ਹੋ ਜਾਂਦਾ। ਆਹ ਦੇਖੋ ਤੁਸੀਂ, ਆਪਾਂ ਹੁਣ ਇਹਦੇ ਨਾਲ ਤਿਆਰ ਕੀਤਾ ਸੀਗਾ ਤੇ ਆਹ ਆਪਾਂ ਕੌਲੀ ਤੋਂ ਵੀ ਲਾਹ ਲਿਆ ਜੀ ਸਾਰਾ ਇਹ। ਤੇ ਹੁਣ ਮੈਂ ਤੁਹਾਨੂੰ ਇਹ ਵੀ ਦੱਸਦੀ ਆ ਵੀ ਤੁਸੀਂ ਇਹ ਵਰਤਣਾ ਕਿਵੇਂ ਆ। ਅੱਖਾਂ ਵਾਸਤੇ ਤਾਂ ਇਹ ਬਹੁਤ ਗੁਣਾਕਾਰੀ ਹੈ। ਤੁਸੀਂ ਅਗਰ ਰਾਤ ਨੂੰ ਇਹਦੀ ਮਸਾਜ ਕਰਕੇ ਪੈਂਦੇ ਹੋ ਨਾ ਅੱਖਾਂ ਤੇ, ਤਾਂ ਸਵੇਰ ਨੂੰ ਤੁਹਾਡਾ ਬਹੁਤ ਹੀ ਵਧੀਆ, ਤੁਹਾਨੂੰ ਵਧੀਆ ਰਿਲੀਫ ਫੀਲ ਹੋਊਗਾ। ਮੈਂ ਤੁਹਾਨੂੰ ਲਾ ਕੇ ਵੀ ਦਿਖਾਉਂਗੀ, ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਆਹ ਦੇਖੋ ਤੁਸੀਂ, ਇਹਨੂੰ ਤਿਆਰ ਕਰ ਲਓ, ਇਹਨਾਂ ਨੂੰ ਤੁਸੀਂ ਹੱਥਾਂ ਤੇ ਵੀ ਲਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਹਦੀ ਮਾਲਸ਼ ਕਰੋ, ਇਹਨੇ ਬਹੁਤ ਵਧੀਆ ਆਪਦਾ ਰਿਜ਼ਲਟ ਦੇਣਾ ਹੈਗਾ, ਬਹੁਤ ਵਧੀਆ ਰਿਜ਼ਲਟ ਦਿੰਦੀ ਹੈ ਬੇਟਾ ਇਹ, ਬਹੁਤ ਵਧੀਆ। ਕੁੜੀਆਂ ਨੂੰ ਮੈਂ ਕਹਿੰਦੀ ਆ, ਦੇਖੋ ਤੁਸੀਂ, ਇਹਨੇ ਚਮਕਾ ਦੇਣਾ ਹੈਗਾ ਆਪਾਂ ਨੂੰ ਪੂਰਾ ਵਧੀਆ। ਕਿਸੇ ਤਰ੍ਹਾਂ ਦਾ ਕੋਈ ਇਹ ਨਹੀਂਗਾ ਵੀ ਆਪਣੀ ਸਕਿਨ ਐ ਖੁਸ਼ਕ ਲੱਗੂਗੀ ਜਾਂ ਦੇਖਣ ਵਾਲੇ ਨੂੰ ਗਲੋ ਨਾ ਲੱਗੂਗਾ। ਹੁਣ ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ ਅੱਖਾਂ ਤੇ, ਠੀਕ ਹੈ ਜੀ, ਵੀ ਉਹ ਆਪਾਂ ਨੇ ਕਿਵੇਂ ਵਰਤਣਾ ਹੈਗਾ।
ਹਾਂ, ਨਾਲ ਆਹ ਲਓ ਜੀ, ਆਹ ਦੇਖੋ ਤੁਸੀਂ, ਆਪਾਂ ਬੇਟਾ ਲਾ ਲਿਆ ਇਹਨੂੰ ਉਂਗਲਾਂ ਤੇ ਇਸ ਤਰ੍ਹਾਂ। ਆਪਾਂ ਨੇ ਕੀ ਕਰਨਾ ਨਾ, ਆਹ ਜਗ੍ਹਾ ਤੇ ਲਾਉਣਾ ਹੈਗਾ ਪਹਿਲਾਂ ਰਾਤ ਨੂੰ ਸੌਣ ਲੱਗਿਆਂ ਆਪਾਂ ਇਸ ਜਗ੍ਹਾ ਤੇ ਲਾਉਣਾ ਤੇ ਉਧਰੋਂ ਆਪਾਂ ਨੇ ਲਾ ਲੈਣਾ ਜੀ ਇਸ ਜਗ੍ਹਾ ਤੇ, ਠੀਕ ਹੈ ਜੀ। ਇਹਨੂੰ ਤੁਸੀਂ ਕੀ ਕਰਨਾ, ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਅੱਖਾਂ ਬੰਦ ਕਰਕੇ ਇਹਨੂੰ ਇਸ ਤਰ੍ਹਾਂ ਐਂ ਕਰਕੇ ਲਾਓ, ਇਸ ਤਰ੍ਹਾਂ ਕਰਕੇ। ਆਹ ਜਿਹੜੀਆਂ ਝੁਰੜੀਆਂ ਹੁੰਦੀਆਂ ਨਾ, ਜਿਹੜੀਆਂ ਇਸ ਜਗ੍ਹਾ ਤੇ ਝੁਰੜੀਆਂ ਪੈਂਦੀਆਂ ਆਪਣੇ, ਇਹ ਵੀ ਮਰਦੀਆਂ ਨੇ ਨਾਲ। ਇਹਨਾਂ ਨੂੰ ਲਿਆ ਕੇ ਇੱਥੇ ਛੱਡ ਦਿਓ, ਨਾਲੇ ਤੇ ਪੁਆਇੰਟ ਨੱਪਿਆ ਜਾਂਦਾ ਹੈਗਾ। ਦੇਖੋ ਤੁਸੀਂ, ਇੱਥੇ ਲਿਆ ਕੇ ਛੱਡੋ ਤੁਸੀਂ ਇਹਨੂੰ, ਫਿਰ ਚੰਗੀ ਤਰ੍ਹਾਂ ਆਪਦੇ ਇਸ ਤਰ੍ਹਾਂ। ਆਹ ਦੇਖੋ ਤੁਸੀਂ, ਫਿਰ ਤੁਸੀਂ ਕੀ ਕਰਨਾ, ਜਦੋਂ ਆਪਾਂ ਅੱਖਾਂ ਤੇ ਚੰਗੀ ਤਰ੍ਹਾਂ ਮਾਲਸ਼ ਕਰ ਲਈ, ਆਪਾਂ ਚਿਹਰੇ ਤੇ ਲਾਵਾਂਗੇ ਬੇਟਾ ਇਹਨੂੰ ਇਸ ਤਰ੍ਹਾਂ। ਆਹ ਤੁਸੀਂ ਅਗਰ ਲਾਉਂਦੀਆਂ ਰਹੋਗੀਆਂ ਨਾ ਲਗਾਤਾਰ ਤੁਸੀਂ, ਤਾਂ ਤੁਹਾਨੂੰ ਬਹੁਤ ਇਹਦੇ ਨਾਲ ਫਰਕ ਪੈ ਜਾਣਾ। ਰਾਤ ਨੂੰ ਸੌਣ ਲੱਗਿਆ ਲਾਉਣਾ ਆਪਾਂ, ਬਹੁਤ ਹੀ ਸੌਖਾ ਤੇ ਨਾਰਮਲ ਤਰੀਕਾ ਇਹ। ਐਂ ਲਾਇਆ ਕਰੋ ਕਰੀਮ ਜਦੋਂ ਵੀ ਲਾਓ ਤੁਸੀਂ। ਮੇਰੀ ਵੀਡੀਓ ਇਹ ਕਿਵੇਂ ਲੱਗੀ ਤੇ ਵਧੀਆ ਲੱਗੀ ਤਾਂ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਇਸ ਤਰ੍ਹਾਂ ਡੱਬੀ 'ਚ ਬਣਾ ਕੇ ਪਾ ਲਿਆ ਕਰੋ ਭਾਈ ਤੁਸੀਂ, ਤੇ ਇਹਨੂੰ ਤਿਆਰ ਕਰਕੇ ਰੱਖ ਲਓ ਤੇ ਬਹੁਤ ਹੀ ਬੈਸਟ ਰਿਜ਼ਲਟ ਹੈ ਇਹਦਾ। ਤੇ ਇਹਨੂੰ ਇਸ ਤਰ੍ਹਾਂ ਬਣਾਓ ਕਰੀਮ ਤੇ ਵਰਤੋ, ਠੀਕ ਹੈ ਜੀ, ਧੰਨਵਾਦ ਜੀ।